ਕਿਉਂਕਿ ਇਹਦੀ ਹੁਣ ਖਬਰਾਂ ਆ ਰਹੀਆਂ ਨੇ ਜਕਸ਼ਨ ਪ੍ਰੀ ਦੀਆਂ ਕਿ 10 ਵਾਰੀ ਇਹ ਫੇਲ ਹੋਇਆ ਸਿੱਖ ਬੜੇ ਰਿਸਪੈਕਟ ਤੇ ਪਾਪਰ ਸੀ ਪਰ ਇਹਦੇ ਨਾਲ ਤੁਹਾਨੂੰ ਲੱਗਦਾ ਕਿ ਕਾਫੀ ਜ਼ਿਆਦਾ ਆਸਾਂ ਪੈਣਗੇ ਮੈਂ ਕਹਿੰਦਾ ਜਿਹੜੀ ਅਸੀਂ ਇਨਸਾਨਾਂ ਦਿੰਨੇ ਆ ਨਾ ਕਿ 100 ਸਾਲ ਪਹਿਲੇ ਇੱਥੇ ਸਿੱਖ ਆਏ ਸਨ ਅਸੀਂ ਦਿੰਨੇ ਆ ਜੀ ਸਿੱਖ ਕਾਂਗਰਸਮੈਨ ਬਣੇ ਸਨ ਇਹ ਉਹਨਾਂ ਸਾਰੀਆਂ ਮਿਸਾਲਾਂ ਨੂੰ ਅੱਜ ਇਹ ਵਾਸ਼ ਕਰ ਰਹੇ ਨੇ ਕਿ ਨਿਆ ਇੱਕ ਕੈਵਨ ਨਿਊਸਮ ਦੀ ਸਰਕਾਰ ਹੈ ਕੈਲੀਫੋਰਨੀਆ ਦੀ ਮੈਂ ਸਮਝਦਾ ਉਹਨੂੰ ਵੀ ਉਨਾ ਹੀ ਦੋਸ਼ੀ ਮੰਨਣਾ ਚਾਹੀਦਾ ਹੈ ਉਹਨਾਂ ਦੇ ਉੱਪਰ ਵੀ ਕੇਸ ਹੋਣਾ ਚਾਹੀਦਾ ਉਹਨਾਂ ਨੇ ਕਿਉਂ ਇੰਨੇ ਲੂਸ ਐ ਇਹ ਕਰਤੇ ਅਸੀਂ ਕੁਝ ਉਸ ਇਨਸੀਡੈਂਟ ਤੋਂ ਨਹੀਂ ਸਿੱਖੇ ਸਾਡੇ ਯੂਥ ਨੂੰ ਸਾਡੀ ਟਰੱਕਿੰਗ ਇੰਡਸਟਰੀ ਨੂੰ ਇਹਦੇ ਤੋਂ ਇੱਕ ਵੱਡਾ ਸਬਕ ਲੈਣਾ ਸੀ ਕਿ ਇਹ ਜੋ ਜੋ ਹਾਦਸਾ ਹੋਇਆ ਫਲੋਰੀਡਾ ਵਿੱਚ ਇਹ ਮੁੜ ਕੇ ਦੁਬਾਰਾ ਨਾ ਹੋਰੇ ਸਿਰਫ ਟਰੱਕਿੰਗ ਦੇ ਨਹੀਂ ਕਹਿ ਰਹੇ ਮੈਂ ਇਨ ਜਨਰਲ ਗੱਲ ਕਰ ਰਿਹਾ ਹਾਂ ਕਿਸੇ ਰੂਮਿਆ ਨਹੀਂ ਗਰੇ ਤੁਸੀਂ ਦੀਵਾਲੀ ਦੇ ਵੇਖ ਲਓ ਉਹਨਾਂ ਨੇ ਕੀ ਹਾਲ ਕੀ ਪਹਿਲੀ ਵਾਰੀ ਮੈਂ ਵੇਖਿਆ ਕਿ ਅੱਗਾ ਲੱਗੀਆਂ ਨਿਊ ਜਰਸੀ ਵਿੱਚ ਫਾਇਰ ਬ੍ਰਿਗੇਡ ਆਣੀ ਪਈ ਫਾਇਰ ਪੁਲਿਸਾਂ ਨੇ ਆ ਕੇ ਉੱਥੇ ਆਲਮੋਸਟ ਰਾਈਟਸ ਹੋਏ ਨੇ ਇਹਨਾਂ ਨੇ ਗਣੇਸ਼ ਚਤੁਰਥੀ ਤੇ ਕੀ ਕੀਤਾ ਗਣੇਸ਼ ਜੀ ਦੀਆਂ ਮੂਰਤੀਆਂ ਲੈ ਲੈ ਕੇ ਪਾਣੀ ਚ ਆਪਣੀ ਲੋਕਲ ਨਦੀਆਂ ਹੀ ਸੁੱਟਤੀ ਮੈਨੂੰ ਪਤਾ ਹੈ ਕਿ ਤੇ ਕਈ ਨੈਗੇਟਿਵ ਕਮੈਂਟਸ ਵੀ ਆਣਗੇ ਕਿ ਤੁਸੀਂ ਆਪਣੀ ਹੀ ਕਮਿਊਨਿਟੀ ਨੂੰ ਐਵੇਂ ਕਹਿ ਰਹੇ ਅਸੀਂ ਨਹੀਂ ਕਵਾਂਗੇ ਤੇ ਹੋਰ ਕੌਣ ਕਹੇਗਾ ਫਿਰ ਜੇ ਅਸੀਂ ਉਹਨਾਂ ਦੇ ਉੱਤੇ ਇਹੋ ਜਿਹੀਆਂ ਗਲਤੀਆਂ ਕਰੀਏ ਉਹਨਾਂ ਨੂੰ ਮੌਕਾ ਮਿਲਦਾ ਤੇ ਉਹ ਤੋਂ ਦਾ ਫਾਇਦਾ ਲੈ ਲੈਂਗੇ ਬਿਲਕੁਲ ਔਰ ਇੱਕ ਅਸੀਂ ਆਇਡੈਂਟੀਫਾਈ ਹੋ ਜਾਂਦੇ ਆ ਸਾਡੇ ਸਿਰ ਤੇ ਦਸਤਾਰ ਜਿਹੜੇ ਅਸੀਂ ਸਿੱਖ ਸਿਰ ਤੇ ਦਸਤਾਰ ਸਜਾਉਂਦੇ ਆ ਸਾਡੇ ਉੱਪਰ ਇੱਕ ਐਕਸਟਰਾ ਰਿਸਪੌਂਸਿਬਿਲਟੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੂੰ ਕ੍ਰਿਟੀਸਾਈਜ਼ ਤੇ ਅਸੀਂ ਕਰ ਰਹੇ ਹਾਂ ਮੈਂ ਵੀ ਕੀਤਾ ਹੁਣੇ ਪਰ ਨਾਲ ਹੀ ਸਾਨੂੰ ਚਾਹੀਦਾ ਉਹਨਾਂ ਦੀ ਹੈਲਪ ਵੀ ਕਰੀਏ ਫਣੀਰੀ ਨਵੀਂ ਆਈ ਹੈ ਪਿਛਲੇ 3-4 ਸਾਲਾਂ ਤੋਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਕੰਮ ਤੋਂ ਬਚੋ ਔਰ ਤੁਸੀਂ ਜੇ ਤੁਹਾਡੇ ਇੱਥੇ ਕੋਈ ਫਿਊਚਰ ਨਹੀਂ ਹੈ ਤੁਸੀਂ ਕੋਈ ਹੋਰ ਜੌਬ ਕਰੋ ਪਰ ਤੁਸੀਂ ਅਮਰੀਕਾ ਚਾਏ ਹੋ ਤੁਸੀਂ ਲਾਅ ਇੱਥੇ ਦੇ ਕਲਚਰ ਇੱਥੇ ਦੇ ਲਾਅ ਨੂੰ ਪਲੀਜ਼ ਫਾਲੋ ਕਰੋ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ ਸੁਖਪਾਲ ਸਿੰਘ ਧਨਵਾਦ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ ਜੈਸੀ ਜੀ ਬਹੁਤ-ਬਹੁਤ ਸਵਾਗਤ ਬਹੁਤ-ਬਹੁਤ ਸ਼ੁਕਰੀਆ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਜਿਹੜਾ ਦੁਬਾਰਾ ਐਕਸੀਡੈਂਟ ਹੋਇਆ ਹੈ ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਨਾਂ ਨੇ ਅੰਡਰ ਇਨਫਲੂਐਂਸ ਕੋਈ ਨਸ਼ਾ ਲਿਆ ਸੀਗਾ ਜਿਹੜਾ ਕਿ ਸਾਡੇ ਬੱਚਿਆਂ ਤੇ ਸਾਡੇ ਭਾਈਚਾਰੇ ਦੇ ਉੱਤੇ ਡੈਫੀਨਿਟਲੀ ਕੋਈ ਨਾ ਕੋਈ ਮਾੜੇ ਅਸਰ ਪਾਵੇਗਾ ਸਿੱਖ ਬੜੇ ਰਿਸਪੈਕਟ ਤੇ ਪਾਤਰ ਸੀ ਪਰ ਇਹਨਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਕਾਫੀ ਜ਼ਿਆਦਾ ਅਸਪੈਨਗੇ ਬਿਲਕੁਲ ਸੁਖਪਾਲ ਜੀ ਤੁਹਾਡੇ ਪਿਛਲੇ ਕੁਝ ਮਹੀਨਿਆਂ ਤੋਂ ਬਲਕਿ ਮੈਂ ਸਮਝਦਾ ਕਿ ਇਸ ਸਾਲ ਦੇ ਸ਼ੁਰੂ ਤੋਂ ਹੀ ਅਸੀਂ ਇਸ ਇਸ ਮਾਮਲੇ 'ਚ ਗੱਲਬਾਤ ਕਰਦੇ ਰਹੇ ਹਾਂ ਕਿ ਨਵੀਂ ਜਿਹੜੇ ਅਮਰੀਕਾ ਵਿੱਚ ਇੱਕ ਨਵਾਂ ਚੇਂਜ ਆ ਰਿਹਾ ਹੈ ਇਮੀਗ੍ਰੇਸ਼ਨ ਵਾਲੇ ਪਾਸੇ ਇੱਕ ਲੋਕਾਂ ਦੀ ਜਿਹੜੀ ਸੋਚ ਹੈ ਉਹ ਬਦਲ ਰਹੀ ਹੈ ਜਿਹੜਾ ਮੰਡੇਟ ਲੈ ਕੇ ਡੋਨਲਡ ਟਰੰਪ ਜਿੱਤ ਕੇ ਆਏ ਨੇ ਤੇ ਸਾਡੀ ਕਮਿਊਨਿਟੀ ਨੂੰ ਕਿਵੇਂ ਆਪਣੇ ਆਪ ਨੂੰ ਵਿਚਰਨਾ ਚਾਹੀਦਾ ਸੀ ਅਸੀਂ ਇਸ ਬਾਰੇ ਕਾਫੀ ਗੱਲਾਂ ਕਰਦੇ ਰਹੇ ਹਾਂ ਔਰ ਖਾਸ ਕਰ ਜਦੋਂ ਫਲੋਰੀਡਾ ਦੇ ਟਰੱਕ ਇਨਸੀਡੈਂਟ ਦਾ ਸਾਹਮਣਾ ਜਦ ਖਬਰ ਆਈ ਸੀ ਤੇ ਅਸੀਂ ਉਹਦੇ ਵਿੱਚ ਬੜੇ ਚਿੰਤਿਤ ਸਾਂ ਉਹ ਬੜਾ ਵੱਡਾ ਸਾਡੀ ਇੱਕ ਇਮੇਜ ਨੂੰ ਉਹਦੀ ਛੱਟ ਲੱਗੀ ਸੀ ਔਰ ਉਸ ਵੇਲੇ ਤੋ ਲੈ ਕੇ ਹੁਣ ਤੱਕ ਮੈਂ ਸਮਝਦਾ ਕੋਈ ਹੋਰ ਕਮਿਊਨਿਟੀ ਹੁੰਦੀ ਉਹਨਾਂ ਨੇ ਬੜਾ ਕੁਝ ਸਿੱਖ ਜਾਣਾ ਸੀ ਪਰ ਅਸੀਂ ਉੱਥੇ ਤੇ ਉੱਥੇ ਹੀ ਖੜੇ ਹਾਂ ਬਲਕਿ ਹੋਰ ਵਰਸਟ ਹੋਏ ਅਸੀਂ ਕੁਝ ਉਸ ਇਨਸੀਡੈਂਟ ਤੋਂ ਨਹੀਂ ਸਿੱਖਿਆ ਸਾਡੇ ਯੂਥ ਨੂੰ ਸਾਡੀ ਟਰਕਿੰਗ ਇੰਡਸਟਰੀ ਨੂੰ ਇਹਦੇ ਤੋਂ ਇੱਕ ਵੱਡਾ ਸਬਕ ਲੈਣਾ ਸੀ ਕਿ ਇਹ ਜੋ ਜੋ ਹਾਦਸਾ ਹੋਇਆ ਹੈ ਫਲੋਰੀਡਾ ਵਿੱਚ ਇਹ ਮੁੜ ਕੇ ਦੁਬਾਰਾ ਨਾ ਹੋਏ ਇਹ ਹੈ ਜਿਹੜੇ ਡਰਾਈਵਰਸ ਨੇ ਜਿਨ੍ਹਾਂ ਨੂੰ ਕਿ ਨਕਲੀ ਡਰਾਈਵਰ ਲਾਇਸੈਂਸ ਜਿਨ੍ਹਾਂ ਦੇ ਸਟੈਟਸ ਹੀ ਕੋਈ ਨਹੀਂ ਜਿਹੜੇ ਇੰਗਲਿਸ਼ ਨਹੀਂ ਪੜ ਸਕਦੇ ਔਰ ਮਾਫ ਕਰਨਾ ਜ਼ਿਆਦਾਤਰ ਜਿੰਨੇ ਵੀ ਸਾਡੇ ਡਰਾਈਵਰ ਨੇ ਇਹ ਡੋਡੇ ਖਾ ਕੇ ਅਫੀਮ ਖਾ ਕੇ ਕੋਈ ਛੁਪੀ ਕਰਨੀ ਹੈ ਉਹ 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 ਲਾਕੀ ਟ੍ਰੈਕਸ਼ਨ ਆਉਂਦੇ ਨੇ ਜਿਹਦਾ ਕਿ ਇਨਫਲੂਐਂਸ ਉਹ ਕਹਿੰਨ ਅੰਡਰ ਇਨਫਲੂਐਂਸ ਯਾ ਉਹ ਹੀ ਸੀ ਪਰ ਅਸੀਂ ਕੁਝ ਨਹੀਂ ਸਿੱਖੇ ਸਾਡੀ ਗੁਰਦੁਆਰਿਆਂ ਨੇ ਕੋਈ ਅੱਗੇ ਓਕੇ ਇਹਨਾਂ ਦੀ ਅੱਗੇ ਨਹੀਂ ਆਇਆ ਕਿ ਬਈ ਬੱਚਿਓ ਰੁਕ ਜਾਓ ਹਾਲੀ ਥੋੜਾ ਜਿਹਾ ਟਾਈਮ ਆਪਾਂ ਸਿੱਧਾ ਕਰ ਲਈਏ ਤੁਸੀਂ ਅੰਗਰੇਜ਼ੀ ਸਿੱਖੋ ਕੋਈ ਕੋਈ ਆਰਗੇਨਾਈਜੇਸ਼ਨਸ ਅੱਗੇ ਨਹੀਂ ਆਈਆਂ ਕਿ ਇਹਨਾਂ ਨੂੰ ਕਹਿਣ ਕਿ ਬਈ ਤੁਸੀਂ ਕੋਈ ਹੋਰ ਜੌਬ ਕਰ ਲਓ ਇੰਨੇ ਦਿਨ ਕਿਉਂਕਿ ਬਹੁਤ ਸਖਤੀ ਹੋ ਰਹੀ ਹੈ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਤੁਹਾਡਾ ਇਹ ਕੰਮ ਰਿਹਾ ਹੈ ਇਨਾ ਇਨਾ ਨੂੰ ਕੋਈ ਆ ਕੋਈ ਸਾਡੀ ਸੰਸਥਾ ਉੱਠ ਕੇ ਨਹੀਂ ਆਈ ਅੱਗੇ ਔਰ ਹੁੰਦਾ ਕੀ ਹੈ ਕਿ ਜਦ ਹੁਣ ਵੀ ਜਦੋਂ ਇਹ ਹੋ ਗਿਆ ਤੇ ਇਹ ਕਿਹਾ ਜਾ ਰਿਹਾ ਜੀ ਉਹ ਤੇ ਜੀ ਅੰਮ੍ਰਿਤਧਾਰੀ ਸੀ ਉਹ ਉਹ ਨਹੀਂ ਅਨਫਲੂਐਂਸ ਦਿ ਅੰਡਰ ਸੀ ਤੇ ਮੈਂ ਕਹਿੰਨਾ ਫਿਰ ਉਹ ਨਕਲੀ ਅੰਮ੍ਰਿਤਧਾਰੀ ਸੀ ਠੀਕ ਹੈ ਨਾ ਤੇ ਦੂਜੀ ਗੱਲ ਤੁਸੀਂ ਹੁਣ ਜੇ ਇਹ ਕਹਿਣ ਲੱਗੋ ਹੋਰਾਂ ਨੂੰ ਨਹੀਂ ਕਰਦੇ ਸਾਨੂੰ ਹੀ ਕਰਦੇ ਨੇ ਇਹ ਵੀ ਗੱਲ ਬਹੁਤ ਗਲਤ ਹੈ ਜੇ ਤੁਸੀਂ ਕਿਸੇ ਦਾ ਐਗਜ਼ਾਮਪਲ ਦਿੰਦੇ ਹੋ ਵੀ ਉਹਦਾ ਐਕਸੀਡੈਂਟ ਹੋਇਆ ਸੀ ਤੇ ਉਹਨੂੰ ਬੇਨ ਮਿਲ ਗਈ ਉਹਨੂੰ ਬੇਲ ਹੋ ਸਕਦਾ ਇਸ ਕਰਕੇ ਮਿਲੀ ਹੈ ਕਿਉਂਕਿ ਉਹ ਫਲਾਈਟ ਰਿਸਕ ਨਹੀਂ ਸੀ ਉਹ ਇੱਥੇ ਦਾ ਹੀ ਸਿਟੀਜ਼ਨ ਹੈ ਉਹ ਇੱਥੇ ਹੀ ਰਹਿਣ ਵਾਲਾ ਉਹ ਕਿਧਰੇ ਹੋਰ ਨਹੀਂ ਜਾ ਸਕਦਾ ਤੁਸੀਂ ਤੇ ਸਮਲਕ ਚਿੱਟਲੀ ਗਲ ਆਏ ਸੀ ਤੁਸੀਂ ਤੇ ਕਦੀ ਵੀ ਉਡਾਰੀ ਮਾਰ ਕੇ ਇਥੋਂ ਨਸ ਜਾਓਗੇ ਇਸ ਕਰਕੇ ਹੋ ਸਕਦਾ ਤੁਹਾਨੂੰ ਬੇਨ ਨਾ ਮਿਲੀ ਹੋਵੇ ਇਹ ਵੀ ਤੇ ਸੋਚੋ ਔਰ ਦੂਜੀ ਗੱਲ ਕਿ ਸਾਨੂੰ ਸਿੱਖਾਂ ਦਾ ਕੇਸ ਉਚਾਲਿਆ ਜਾ ਰਿਹਾ ਹੈ ਸਾਨੂੰ ਜੀ ਇਮੀਗ੍ਰੈਂਟਸ ਦਾ ਇੱਕ ਇਮੀਗ੍ਰੈਂਟ ਦੀ ਇੱਕ ਲੀਗਲ ਇਮੀਗ੍ਰੈਂਟ ਦੀ ਜਿਹੜਾ ਇਸ ਕੰਟਰੀ ਵਿੱਚ ਲੀਗਲੀ ਆਇਆ ਹੈ ਉਹਦੀ ਵੀ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ ਇੱਕ ਬੌਰਨ ਸਿਟੀਜ਼ਨ ਤੋਂ ਵੀ ਜ਼ਿਆਦਾ ਕਿਉਂਕਿ ਤੁਹਾਨੂੰ ਉਹਨਾਂ ਨੇ ਤੁਹਾਨੂੰ ਟਰਸਟ ਕਰਕੇ ਇਸ ਮੋਲਕ ਚ ਪਨਾ ਦੇਤੀ ਹੈ ਤੁਹਾਨੂੰ ਕਿਹਾ ਤੁਸੀਂ ਸਾਡੇ ਨਾਲ ਰਹਿ ਸਕਦੇ ਹੋ ਜੇ ਤੁਸੀਂ 5 ਸਾਲ ਅੱਛਾ ਵਰਤਾਓ ਰੱਖੋਗੇ ਤੁਸੀਂ ਅੱਛੀ ਤਰ੍ਹਾਂ ਚੱਲੋਗੇ ਫਿਰ ਅਸੀਂ ਤੁਹਾਨੂੰ ਇੱਥੇ ਦਾ ਸਾਡੇ ਨਾਲ ਦਾ ਤੁਹਾਨੂੰ ਸਿਟੀਜ਼ਨ ਬਣਾਵਾਂਗੇ ਤੇ ਉਹ ਬੜੀ ਰਿਸਪੌਂਸਿਬਿਲਟੀ ਹੁੰਦੀ ਹੈ ਇੱਕ ਟਰਸਟ ਤੁਸੀਂ ਵਿਨ ਕਰਨਾ ਹੁੰਦਾ ਹੈ ਠੀਕ ਹੈ ਨਾ ਤੇ ਇੱਕ ਲੀਗਲ ਇਮੀਗਰੈਂਟ ਵਾਸਤੇ ਇੰਨਾ ਕੁਝ ਹੈ ਤੇ ਜਿਹੜਾ ਇਲੀਗਲ ਆਇਆ ਹੈ ਮੈਂ ਕਹਿੰਦਾ ਉਸ ਦੀ ਤੇ ਉਸ ਤੋਂ ਵੀ ਜ਼ਿਆਦਾ ਹੁੰਦੀ ਔਰ ਜਦ ਉਹ ਹੈ ਜੇ ਕੋਈ ਕੰਮ ਕਰ ਜਾਣ ਕਿ ਜਦੋਂ ਬਿਲਕੁਲ ਕਾਨੂੰਨ ਦੀ ਉਲੰਘਣਾ ਕਰਨ ਨਕਲੀ ਡਰਾਈਵਰ ਲਾਇਸੈਂਸ ਲੈਣ ਤੇ ਉਸ ਤੋਂ ਬਾਅਦ ਜਾ ਕੇ ਮੈਂ ਕਿਹਾ ਡਰਾਈਵਰ ਲਾਇਸੈਂਸ ਦੇ ਨਕਲੀ ਨਹੀਂ ਕਰਾਂਗਾ ਕਿਉਂਕਿ ਇਹ ਇਹ ਜਿਹੜੀਆਂ ਸਰਕਾਰਾਂ ਵੀ ਨੇ ਜਿਹੜੀਆਂ ਗੈਵਨ ਨਿਊਸਮ ਦੀ ਸਰਕਾਰ ਕੈਲੀਫੋਰਨੀਆ ਦੀ ਮੈਂ ਸਮਝਦਾ ਉਹਨੂੰ ਵੀ ਉਨਾ ਹੀ ਦੋਸ਼ੀ ਮੰਨਣਾ ਚਾਹੀਦਾ ਹੈ। ਉਹਨਾਂ ਦੇ ਉੱਪਰ ਵੀ ਕੇਸ ਹੋਣਾ ਚਾਹੀਦਾ ਹੈ। ਕਿ ਉਹਨਾਂ ਨੇ ਕਿਉਂ ਇੰਨੇ ਲੂਜ਼ ਇਹ ਕਰਤੇ। ਕਿਉਂਕਿ ਇਹਦੀ ਹੁਣ ਖਬਰਾਂ ਆ ਰਹੀਆਂ ਨੇ ਜੈਸ਼ਨ ਪ੍ਰੀਤ ਦੀ ਆ ਕਿ 10 ਵਾਰੀ ਇਹ ਫੇਲ ਹੋਇਆ ਹੈ। ਜਦ ਡਰਾਈਵਿੰਗ ਟੈਸਟ ਸੀ ਇਹ 10 ਵਾਰੀ ਬੰਦਾ ਫੇਲ ਹੋ ਰਿਹਾ ਹੈ ਇਹ ਕੋਈ ਸਾਈਕਲ ਚਲਾਉਣ ਦਾ ਤੇ ਟੈਸਟ ਨਹੀਂ ਦਾ ਇਹ ਤੇ 18 ਵੀਲਰ ਤੁਸੀਂ 80000 ਪਾਉਂਡ ਲੈ ਕੇ ਜਾਂਦੇ ਹੋ ਤੇ ਉਹਦੇ ਟੈਸਟ ਵਿੱਚ ਉਹ 10 ਵਾਰੀ ਫੇਲ ਹੋ ਚੁੱਕਿਆ ਤੇ ਤੁਸੀਂ ਕਿਉਂ ਉਹਦੇ ਅਸਤੇ ਫਿਰ ਤੁਸੀਂ ਯਾਰ ਵੀ ਵਾਰ ਜੋ ਪਾਸ ਵੀ ਹੋ ਗਿਆ ਤੇ ਉਹ ਤੇ ਮਤਲਬ ਬੜੀ ਮੁਸ਼ਕਲ ਬਹੁਤ ਹੀ ਅ ਸੀਰੀਅਸ ਮਸਲਾ ਸੀ ਕੋ ਰੈਸਟ੍ਰਿਕਸ਼ਨਸ ਹੋ ਗਿਆ ਕੋ ਰੈਸਟ੍ਰਿਕਸ਼ਨ ਹੋ ਗਿਆ ਚੀਆ ਕੋਈ ਪ੍ਰੋਪਰ ਤੇ ਫਿਰ ਇਹ ਟਰਕਿੰਗ ਕੰਪਨੀਆਂ ਨੇ ਉਹ ਵੀ ਸਾਡੇ ਹੀ ਬੰਦਿਆਂ ਨੇ ਮੈਂ ਤੁਹਾਨੂੰ ਦੱਸ ਰਿਹਾ ਸੁਪਾਲ ਜੀ ਤੁਸੀਂ ਤੁਹਾਨੂੰ ਵੀ ਇੱਥੇ ਬਹੁਤ ਸਾਲ ਹੋ ਗਏ ਨੇ ਅਮਰੀਕਾ 'ਚ ਰਹਿੰਦੇ ਹੋਏ ਮੈਨੂੰ ਇੱਥੇ 40 ਸਾਲ ਹੋ ਗਏ ਨੇ ਮੈਂ ਅੱਜ ਤੱਕ ਇਹ ਆ ਜੀ ਇਰਿਸਪੌਂਸਿਬਲ ਆ ਜੀ ਲਾ ਨੂੰ ਜਿਹੜੀ ਡਿਸਰਿਗਾਰਡ ਕਰਨ ਵਾਲੀ ਇਮੀਗ੍ਰੈਂਟ ਇਨਫਲੋ ਅਮਰੀਕਾ 'ਚ ਕਦੇ ਨਹੀਂ ਦੇਖਿਆ ਸੀ ਇਹ ਜਿਹੜਾ ਪਿਛਲੇ 3-4 ਸਾਲਾਂ ਤੋਂ ਮੈਂ ਦੇਖ ਰਿਹਾ ਜਿਹੜਾ ਸਾਡਾ ਯੂਥ ਇੰਡੀਆ ਤੋਂ ਆਇਆ ਹੈ ਉਹ ਜੋ ਇੱਥੇ ਗੰਦ ਨਾਲ ਲੈ ਕੇ ਆ ਰਹੇ ਨੇ ਉਹਦੇ ਨਾਲ ਸਾਨੂੰ ਸਾਰਿਆਂ ਦੀ ਇੱਥੇ ਜਿਹੜੀ ਮੈਂ ਕਹਿੰਦਾ ਜਿਹੜੀ ਅਸੀਂ ਮਿਸਾਲਾਂ ਦਿੰਦੇ ਹਾਂ ਨਾ ਕਿ 100 ਸਾਲ ਪਹਿਲੇ ਇੱਥੇ ਸਿੱਖ ਆਏ ਸਨ ਅਸੀਂ ਦਿੰਦੇ ਹਾਂ ਜੀ ਸਿੱਖ ਕਾਂਗਰਸਮੈਨ ਬਣੇ ਸਨ ਇਹ ਉਹਨਾਂ ਸਾਰੀਆਂ ਮਿਸਾਲਾਂ ਨੂੰ ਅੱਜ ਇਹ ਵਾਸ਼ ਕਰ ਰਹੇ ਜੋ ਪਿਛਲੇ 2-3 ਸਾਲਾਂ ਜਿਹੜਾ ਉੱਥੋਂ ਇਹ ਨਵੀਂ ਜਿਹੜੀ ਯੂਥ ਆਇਆ ਡੰਕੀਆ ਮਾਰ ਮਾਰ ਕਿਉਂਕਿ ਅੱਜ ਤੁਸੀਂ ਔਰ ਇਹ ਸਿਰਫ ਮਟਰਕਿੰਗ ਦੇ ਨਹੀਂ ਕਹਿ ਰਿਹਾ ਹਾਂ ਮੈਂ ਇਹਨਾਂ ਜਨਰਲ ਗੱਲ ਕਰ ਰਿਹਾ ਇਹ ਸਿਰਫ ਇਹ ਨਹੀਂ ਕਹਿ ਰਿਹਾ ਤੁਸੀਂ ਦੀਵਾਲੀ ਦੇ ਵੇਖ ਲਓ ਉਹਨਾਂ ਨੇ ਕੀ ਹਾਲ ਕੀਤਾ ਪਹਿਲੀ ਵਾਰੀ ਮੈਂ ਵੇਖਿਆ ਕਿ ਅੱਗਾਂ ਲੱਗੀਆਂ ਨਿਊ ਜਰਸੀ ਵਿੱਚ ਫਾਇਰ ਬ੍ਰਿਗੇਡ ਆਣੀ ਪਈ ਫਾਇਰ ਪੁਲਿਸਾਂ ਨੇ ਆ ਕੇ ਉੱਥੇ ਆਲਮੋਸਟ ਰਾਈਟ ਸੋਏ ਨੇ ਇਹਨਾਂ ਨੇ ਗਣੇਸ਼ ਚਤੁਰਥੀ ਤੇ ਕੀ ਕੀਤਾ ਗਣੇਸ਼ ਜੀ ਦੀਆਂ ਮੂਰਤੀਆਂ ਲੈ ਲੈ ਕੇ ਪਾਣੀ ਚ ਆਪਣੀ ਲੋਕਲ ਨਦੀਆਂ ਹੀ ਸੁੱਟਤੀਆਂ ਸਿਰਫ ਸਿੱਖੇ ਨਹੀਂ ਜੋ ਜੋ ਕੰਮ ਤੁਸੀਂ ਇੰਡੀਆ 'ਚ ਕਰਦੇ ਹੋ ਗੰਦ ਕਰਦੇ ਹੋ ਤੁਸੀਂ ਇੱਥੇ ਵੀ ਲਿਆਇਓ ਇੰਡੀਆ 'ਚ ਕੋਈ ਟ੍ਰੈਫਿਕ ਲਾਇਸੈਂਸ ਨਹੀਂ ਜਿੱਥੇ ਮਰਜ਼ੀ ਯੂ-ਟਰਨ ਮਾਰਦੇ ਹੋ ਤੁਸੀਂ ਬ੍ਰੇਕ ਰੋਜ਼ ਉੱਥੇ ਖਬਰਾਂ ਆਂਦੀ ਬੱਸ ਖੱਟ ਚ ਗਿਰ ਗਈ ਪੰਜਾਬ ਮਾਰ ਗਏ ਬੱਸ ਇੱਧਰ ਗਿਰ ਗਈ 25 ਮਰ ਗਏ ਤੇ ਉੱਥੇ ਵੀ ਤੁਸੀਂ ਪੜ ਗਏ ਨਿਊਜ਼ਪੇਪਰ ਉਹ ਕਰਦੇ ਹੋ ਕਲਿੱਕ ਕਰਕੇ ਅਗਲੀ ਨਿਊਜ਼ ਤੇ ਚਲੇ ਜਾਂਦੇ ਹੋ ਕੋਈ ਟ੍ਰੈਫਿਕ ਸੈਂਸ ਨਹੀਂ ਹੈ ਉਹੀ ਹਰਕਤਾਂ ਇੱਥੇ ਅਸੀਂ ਸ਼ੁਰੂ ਕਰਤੀਆਂ ਪਰ ਇਹ ਉਹ ਮੁਲਕ ਨਹੀਂ ਹੈ ਔਰ ਇੱਥੇ ਇਹ ਜਿਹੜੀ ਪੰਨੀਰੀ ਨਵੀਂ ਆਈ ਏ ਪਿਛਲੇ 3-4 ਸਾਲਾਂ ਤੋਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਕੰਮ ਤੋਂ ਬਚੋ ਔਰ ਤੁਸੀਂ ਜੇ ਤੁਹਾਡੇ ਇੱਥੇ ਕੋਈ ਫਿਊਚਰ ਨਹੀਂ ਹੈ ਤੁਸੀਂ ਕੋਈ ਹੋਰ ਜੌਬ ਕਰ ਲਓ ਪਰ ਤੁਸੀਂ ਅਮਰੀਕਾ ਚ ਆਇਓ ਤੁਸੀਂ ਲਾਅ ਇੱਥੇ ਦੇ ਕਲਚਰ ਇੱਥੇ ਦੇ ਲਾਅ ਨੂੰ ਪਲੀਜ਼ ਫਾਲੋ ਕਰੋ ਨਹੀਂ ਤੇ ਤੁਹਾਡਾ ਇਸ ਮੁਲਕ ਵਿੱਚ ਕੋਈ ਫਿਊਚਰ ਨਹੀਂ ਪਰ ਇੱਕ ਜਸਦੀਪ ਜੀ ਖਾਸ ਕਰਕੇ ਸਿੱਖ ਜਿਹੜੇ ਨੇ ਉਹ ਟਾਰਗੇਟ ਇਸ ਕਰਕੇ ਵੀ ਹੋ ਜਾਂਦੇ ਨੇ ਜਿਹੜਾ ਤੁਸੀਂ ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨਾਂ ਦੇ ਥੱਲੇ ਕਮੈਂਟ ਪੜ੍ਹੀਏ ਕਿਉਂਕਿ ਪੰਜਾਬੀ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਟਰੱਕਿੰਗ ਇੰਡਸਟਰੀ ਦੇ ਵਿੱਚ ਡੋਮਿਨੇਟ ਕਰਦੀ ਹੈ ਇੱਥੇ ਉਹ ਕਹਿੰਦੇ ਨੇ ਸਾਡੀ ਸਾਰੀ ਟਰੱਕਿੰਗ ਇੰਡਸਟਰੀ ਨੂੰ ਇਹ ਲੋਕ ਖਾ ਗਏ ਨੇ ਫਿਰ ਜੇ ਅਸੀਂ ਉਹਨਾਂ ਦੇ ਉੱਤੇ ਇਹੋ ਜਿਹੀਆਂ ਗਲਤੀਆਂ ਕਰੀਏ ਉਹਨਾਂ ਨੂੰ ਮੌਕਾ ਮਿਲਦਾ ਤੇ ਉਹ ਉਹਦਾ ਫਾਇਦਾ ਲੈਣਗੇ ਬਿਲਕੁਲ ਔਰ ਇੱਕ ਅਸੀਂ ਆਡੈਂਟੀਫਾਈ ਹੋ ਜਾਂਦੇ ਹਾਂ ਸਾਡੇ ਸਿਰ ਤੇ ਦਸਤਾਰ ਤੁਸੀਂ ਅਸੀਂ ਲੋਕ ਜਿਹੜੇ ਹਰ ਵੇਲੇ ਦਸਤਾਰ ਬਨ ਕੇ ਲੋਕਾਂ 'ਚ ਘੁੰਮਨੇ ਆ ਉੱਥੇ ਵੀ ਅਸੀਂ ਟਾਰਗੇਟ ਹੋ ਸਕਦੇ ਹਾਂ ਕਿ ਇਹ ਤੇ ਲੋਕ ਨਸ਼ੇ ਕਰਦੇ ਨੇ ਜੀ ਸਰ ਮੈਂ ਤੁਹਾਨੂੰ ਦੱਸ ਰਿਹਾ ਮੈਂ ਅੱਗੇ ਵੀ ਕਹਿ ਚੁੱਕਿਆ ਕਿ ਜਿਹੜੇ ਅਸੀਂ ਸਿੱਖ ਸਿਰ ਤੇ ਦਸਤਾਰ ਸਜਾਉਂਦੇ ਆ ਸਾਡੇ ਉੱਪਰ ਇੱਕ ਐਕਸਟਰਾ ਰਿਸਪੌਂਸਿਬਿਲਟੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਇਹ ਦਸਤਾਰ ਨੂੰ ਤੁਸੀਂ ਸਿਰਫ ਇੱਕ ਡਰਾਮਾ ਨਾ ਸਮਝੋ ਜਿਹੜਾ ਸਿੱਖ ਦਸਤਾਰ ਸਜਾਉਂਦਾ ਹੈ ਨਾ ਉਹ ਇੱਕ ਐਮਬੈਸਡਰ ਹੈ ਪੂਰੀ ਕੌਮ ਦਾ ਔਰ ਤੁਹਾਡਾ ਇੱਕ ਇੱਕ ਚਾਲ ਚਲਨ ਜਿਹੜਾ ਹੈ ਉਹ ਤੁਹਾਡੀ ਕੌਮ ਨੂੰ ਦੂਜੇ ਸਿੱਖ ਦੇ ਉੱਪਰ ਉਦਾਸਰ ਪੈਂਦਾ ਹੈ ਤੇ ਅੱਜ ਕੋਈ ਹਿੰਦੂ ਜਾਂਦਾ ਹੈ ਕੋਈ ਮੁਸਲਮਾਨ ਜਾਂਦਾ ਹੈ ਕੋਈ ਕ੍ਰਿਸਚੀਅਨ ਜਾਂਦਾ ਹੈ ਉਹ ਕਰ ਲੈਣ ਚਲੋ ਠੀਕ ਹੈ ਇੱਕ ਸਿੱਖ ਜਦੋਂ ਕੋਈ ਦਸਤਾਰ ਬਨ ਕੇ ਕੋਈ ਗਲਤ ਕੰਮ ਕਰਦਾ ਹੈ ਨਾ ਸਾਨੂੰ ਬੜਾ ਕੇਅਰਫੁਲ ਹੋਣਾ ਚਾਹੀਦਾ ਜੇ ਅਸੀਂ ਦਸਤਾਰ ਬਨ ਕੇ ਜਾ ਰਹੇ ਹਾਂ ਸਾਨੂੰ ਇੱਕੀ ਰੂਲ ਫਾਲੋ ਕਰੀਏ ਅਸੀਂ ਤਾਂ ਇੱਥੇ ਤੱਕ ਕਹਿੰਦੇ ਕਿ ਜਿਹੜੇ ਰੈਸਟੋਰੈਂਟ ਚ ਰੋਟੀ ਖਾਣ ਵੀ ਜਾਂਦਾ ਹੈ ਨਾ ਤੇ ਵੇਟਰ ਨੂੰ ਟਿਪ ਵੀ ਜ਼ਿਆਦਾ ਦੇ ਕੇ ਆਈਦਾ ਕਿ ਯਾਦ ਰੱਖਿਓ ਕਿ ਦਸਤਾਰ ਵਾਲਾ ਕੋਈ ਬੰਦਾ ਆਇਆ ਸੀ ਸਿੱਖ ਆਇਆ ਸੀ ਅਗਲੇ ਸਿੱਖ ਦੀ ਉਹਨੇ ਉਹਨੇ ਹੋਰ ਇੱਜ਼ਤ ਕਰਨੀ ਤੇ ਜਦੋਂ ਤੁਸੀਂ ਦਸਤਾਰ ਬੰਨੀ ਹੈ ਤੇ ਤੁਸੀਂ ਕਹਿੰਦੇ ਮੈਂ ਤੇ ਅੰਮ੍ਰਿਤਧਾਰੀ ਵੀ ਸੀ ਤੇ ਉਸ ਤੋਂ ਬਾਅਦ ਤੁਸੀਂ ਇਹ ਆ ਜੀ ਹਰਕਤ ਕਿ ਤੁਸੀਂ ਬ੍ਰੇਕਾ ਹੀ ਨਹੀਂ ਲਾ ਰਹੇ ਜਾਂ ਤੇ ਉਹ ਟਿਕਟਾਕ ਵੇਖ ਰਹੇ ਸੀ ਉਹਨਾਂ ਨੇ ਟਰੱਕ ਆਪਣਾ ਆਟੋ ਪਾਇਲਟ ਤੇ ਲਾਇਆ ਹੋ ਸੀ ਟਿਕਟਾਕ ਤੇ ਤੇ ਅੱਗੇ ਦੇਖਿਆ ਹੀ ਨਹੀਂ ਉਹਨਾਂ ਨੇ ਰਿਸਪੌਂਸਿਬਿਲਟੀ ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਜ਼ਰੂਰੀ ਨੇ ਔਰ ਮੈਂ ਫਿਰ ਕਹਣਾ ਕਿ ਇਹ ਜਿਹੜੇ ਬੱਚੇ ਦਿਨ ਚਾਰ ਸਾਲ ਪਹਿਲਾਂ ਤੋਂ ਇੱਥੇ ਆਏ ਨੇ ਖਾਸ ਕਰ ਕੋਵਿਡ ਦੇ ਪਹਿਲਾਂ ਜਾਂ ਕੋਵਿਡ ਦੇ ਦੌਰਾਨ ਜਾਂ ਉਸ ਤੋਂ ਬਾਅਦ ਇਹ ਬਾਈਡਨ ਐਡਮਿਨਿਸਟ੍ਰੇਸ਼ਨ ਜਦੋਂ ਲੁੱਟ ਮੱਚੀ ਸੀ ਤੇ ਸਾਰੇ ਇੱਥੇ ਆਏ ਨੇ ਤੁਸੀਂ ਥੋੜਾ ਜਿਹਾ ਸੰਭਲੋ ਨਹੀਂ ਤੇ ਤੁਸੀਂ ਆਪਣੀਆਂ ਜ਼ਿੰਦਗੀਆਂ ਤੋਂ ਵੀ ਜਾਓਗੇ ਔਰ ਦੂਜਿਆਂ ਦੀ ਵੀ ਬਰਬਾਦੀ ਕਰੋਗੇ ਮੈਨੂੰ ਪਤਾ ਹੈ ਕਿ ਇਹਦੇ ਕਈ ਨੈਗੇਟਿਵ ਕਮੈਂਟਸ ਵੀ ਆਣਗੇ ਕਿ ਤੁਸੀਂ ਆਪਣੀ ਹੀ ਕਮਿਊਨਿਟੀ ਨੂੰ ਇਵੇਂ ਕਹਿ ਰਹੇ ਹੋ ਅਸੀਂ ਨਹੀਂ ਕਵਾਂਗੇ ਤੇ ਹੋਰ ਕੌਣ ਕਹੇਗਾ ਮੈਂ ਇਹ ਸਮਝਦਾ ਕਿ ਹੁਣ ਸਾਡੀ ਕੌਮ ਨੂੰ ਉੱਠਣਾ ਚਾਹੀਦਾ ਹੈ ਇਹਦੇ ਇਹਦੇ ਖਿਲਾਫ ਸਾਨੂੰ ਬੋਲਣਾ ਚਾਹੀਦਾ ਹੈ ਇਹਨੂੰ ਡਿਫੈਂਡ ਨਹੀਂ ਕਰਨਾ ਚਾਹੀਦਾ ਬਲਕਿ ਇਹ ਜਿਹੜੇ ਹੁਣ ਡੰਕੀਆਂ ਲਾ ਕੇ ਇੱਥੇ ਆਏ ਨੇ ਉਹ ਬੁਰੀ ਹਾਲਾਤ 'ਚ ਨੇ ਇੱਥੇ ਜੇ ਟਰੱਕਿੰਗ ਇੰਡਸਟਰੀ ਨੂੰ ਵਾਸਤੇ ਬੰਦ ਹੋ ਗਈ ਹੈ ਤੇ ਉਹਨਾਂ ਦਾ ਇੱਥੇ ਸ਼ੋਸ਼ਣ ਹੋਣਾ ਹੈ ਅਸੀਂ ਆਪ ਉਹਨਾਂ ਦੀ ਹੈਲਪ ਤੇ ਆਈਏ ਸਾਡੀ ਆਰਗੇਨਾਈਜੇਸ਼ਨ ਉਹਨਾਂ ਬੱਚਿਆਂ ਦੀ ਹੈਲਪ ਕਰੀਏ ਕ੍ਰਿਟੀਸਾਈਜ਼ ਤੇ ਅਸੀਂ ਕਰ ਰਹੇ ਹਾਂ ਮੈਂ ਵੀ ਕੀਤਾ ਹੁਣੇ ਪਰ ਨਾਲ ਹੀ ਸਾਨੂੰ ਚਾਹੀਦਾ ਉਹਨਾਂ ਦੀ ਹੈਲਪ ਵੀ ਕਰੀਏ ਸਾਡੇ ਗੁਰਦੁਆਰੇ ਸਾਹਿਬ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਨੂੰ ਸੈਲਫ ਡਿਪੋਰਟੇਸ਼ਨ ਦਾ ਵੀ ਜਿਹੜਾ ਹੈ ਉਹ ਹਾਸਲ ਹੈ ਕਿ ਇਹ ਆਪਣੇ ਆਪ ਨੂੰ ਐਪ ਤੇ ਜਾ ਕੇ ਕਿਉਂਕਿ ਜੇ ਦੇਖ ਰਿਹਾ ਵੀ ਸਾਡਾ ਕੋਈ ਫਿਊਚਰ ਨਹੀਂ ਹੈ ਡਿਪੋਰਟੇਸ਼ਨ ਦੇ ਆਰਡਰ ਲੱਗ ਚੁੱਕੇ ਨੇ ਅੱਗੇ ਸਾਡੇ ਕੇਸਸ ਵੀ ਸਾਨੂੰ ਵਕੀਲਾਂ ਨੇ ਵੀ ਬੇਵਕੂਫ ਬਣਾਇਆ ਉਹਨਾਂ ਨੇ ਵੀ ਕਿਹਾ ਜੀ ਤੁਹਾਡਾ ਇੱਥੇ ਹਸਾਲਮ ਹੋ ਜਾਏਗਾ ਤੁਸੀਂ ਰੈਫਰੈਂਡਮ ਵਿੱਚ ਚਲੇ ਜਾਓ ਇੱਥੇ ਫੋਟੋ ਖਿਚਾ ਲਓ ਉੱਥੇ ਵੀ ਹੁਣ ਕੋਈ ਨਹੀਂ ਹੋ ਰਿਹਾ ਤੇ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਹੁਣ ਇਹ ਜਿਹੜਾ ਵਾਪਸੀ ਦਾ ਇੱਕ ਟਿਕਟ ਜਿਹੜੀ ਅਮਰੀਕਨ ਗਵਰਨਮੈਂਟ ਦੇ ਰਹੀ ਹੈ ਕਿ ਇੱਜ਼ਤ ਨਾਲ ਆਪ ਚਲੇ ਜਾਓ ਟਿਕਟ ਵੀ ਉਹ ਫ੍ਰੀ ਦੇ ਰਹੇ ਨੇ ਹਜ਼ਾਰ ਡਾਲਰ ਵੀ ਦੇਣਗੇ ਔਰ ਨਾਲ ਉਹਨਾਂ ਨੇ ਕਿਹਾ ਕਿ ਫਿਚਰਚ ਤੁਸੀਂ ਵਾਪਸ ਵੀ ਆ ਸਕਦੇ ਹੋ ਉਹਦਾ ਫਾਇਦਾ ਚੁੱਕੋ ਔਰ ਸਾਨੂੰ ਇਹ ਵੀ ਚਾਹੀਦਾ ਹੈ ਕਿ ਅਸੀਂ ਇੰਡੀਅਨ ਗਵਰਨਮੈਂਟ ਦੇ ਪ੍ਰੈਸ਼ਰ ਪਈ कि ਜਦੋਂ ਇਹ ਬੱਚੇ ਵਾਪਸ ਇੰਡੀਆ ਆ ਰਹੇ ਨੇ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾਈਏ ਕਿ ਤੁਹਾਡੇ ਪੰਜਾਬ ਦੇ ਬੱਚੇ ਨੇ ਤੁਹਾਡੇ ਕਰਕੇ ਇੱਥੇ ਆਏ ਨੇ ਕਿਉਂਕਿ ਤੁਸੀਂ ਉਹਨਾਂ ਨੂੰ ਸੰਭਾਲ ਨਹੀਂ ਸਕੇ ਉਹਨਾਂ ਨੂੰ ਉਹਨਾਂ ਦੇ ਉੱਪਰ ਵੀ ਪ੍ਰੈਸ਼ਰ ਪਾਈਏਗੇ ਇਹ ਬੱਚੇ ਜਦੋਂ ਵਾਪਸ ਆਉਂਦੇ ਨੇ ਇਹਨਾਂ ਨੂੰ ਤੁਸੀਂ ਸੰਭਾਲੋ ਇਹਨਾਂ ਨੇ ਰੋਜ਼ਗਾਰ ਦਾ ਉੱਥੇ ਇੰਤਜ਼ਾਮ ਕਰੋ ਪੰਜਾਬ ਵਿੱਚ ਇਹਨਾਂ ਨੂੰ ਉੱਥੇ ਜਿਹੜੇ ਏਜੰਟਾਂ ਨੇ ਇਹਨਾਂ ਕੋਲ ਪੈਸੇ ਲੁੱਟ ਕੇ ਖਾggen ਨੇ ਇਹਨਾਂ ਨੂੰ ਵਾਪਸ ਦੇਵਾਣ ਵਿੱਚ ਇਹਨਾਂ ਦੀ ਮਦਦ ਕਰੋ ਸਰਕਾਰਾਂ ਨੂੰ ਵੀ ਚਾਹੀਦਾ ਇਸ ਟੱਪ ਆਫ ਹੋਣ ਇੱਥੇ ਬਹੁਤ ਸ਼ੁਕਰੀਆ ਜਿਸ ਤਰ੍ਹਾਂ ਦੇ ਹਾਲਾਤ ਅਮਰੀਕਾ ਦੇ ਵਿੱਚ ਇਸ ਵੇਲੇ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਬਨੇ ਹੋਏ ਨੇ ਉਸ ਤੋਂ ਇਹੀ ਕਿਹਾ ਜਾਣਾ ਚਾਹੀਦਾ ਹੈ ਕਿ ਜੇ ਸਾਡੇ ਬੱਚੇ ਆਪਣੇ ਭਵਿੱਖ ਦੇ ਬਾਰੇ ਕੋਈ ਨਵੀਂ ਯੋਜਨਾ ਬਣਾਉਣ ਤੇ ਸਾਨੂੰ ਸਭ ਨੂੰ ਇਹਦੇ ਬਾਰੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ ਖਾਸ ਕਰਕੇ ਗੁਰਦੁਆਰਾ ਸਹਿਬਾਨ ਅਮਰੀਕਾ ਦੇ ਵਿੱਚ ਤੇਥੋਂ ਦੀਆਂ ਸੰਸਥਾਵਾਂ ਇਕੱਠਾ ਪਲੇਟਫਾਰਮ ਉਸਾਰ ਕੇ ਇਹਨਾਂ ਬੱਚਿਆਂ ਦੇ ਭਵਿੱਖ ਦੀ ਨਿਸ਼ਾਨਦੇਹੀ ਕਰ ਸਕਦੀਆਂ ਨੇ ਕਿ ਇਹਨਾਂ ਦਾ ਅਮਰੀਕਾ ਦੇ ਵਿੱਚ ਜਾਂ ਭਾਰਤ ਦੇ ਵਿੱਚ ਭੁੱਖ ਕਿਸ ਤਰ੍ਹਾਂ ਨਾਲ ਸੁਰੱਖਿਅਤ ਕੀਤਾ ਜਾ ਸਕਦਾ ਹੈ ਆਉਂਦੇ ਦਿਨਾਂ ਵਿੱਚ ਸਾਡੀਆਂ ਸੰਸਥਾਵਾਂ ਸਾਡੇ ਗੁਰੂ ਘਰ ਤੇ ਸਾਡੇ ਸਿੱਖ ਲੀਡਰਸ਼ਿਪ ਇਹਨਾਂ ਦੇ ਵਿੱਚ ਕਿਸ ਤਰ੍ਹਾਂ ਨਾਲ ਤਾਲਮੇਲ ਕਰਦੀ ਹੈ ਇਸ ਬਾਰੇ ਵੇਖਣ ਦੀ ਸਾਨੂੰ ਉਡੀਕ ਰਹੇਗੀ ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ ਜੇ ਸਾਡਾ ਪ੍ਰੋਗਰਾਮ ਚੰਗਾ ਲੱਗੇ ਸਾਡੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ